Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਜੇਕਰ ਤੁਸੀਂ ਵੀ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਇਹ ਖਬਰ ਸੁਣਨਾ ਤੁਹਾਡੇ ਲਈ ਬੇਹੱਦ ਲਾਜ਼ਮੀ ਹੈ। ਤੁਹਾਨੂੰ ਵੀ ਇਸ ਦੇ ਨਾਲ ਵੱਡਾ ਫਾਇਦਾ ਹੋ ਸਕਦਾ ਹੈ। ਤਾਂ ਪਹਿਲਾਂ ਰੇਲਵੇ ਦੇ ਵੱਲੋਂ ਆਪਣੇ ਪੈਸੇਂਜਰਸ ਨੂੰ ਸਟੇਸ਼ਨ ਦੇ ਉੱਪਰ ਛੱਡਿਆ ਜਾਂਦਾ ਸੀ, ਪਰ ਹੁਣ ਰੇਲਵੇ ਆਪਣੇ ਪੈਸੇਂਜਰਸ ਨੂੰ ਉਹਨਾਂ ਦੇ ਘਰ, ਉਹਨਾਂ ਦੀ ਡੈਸਟੀਨੇਸ਼ਨ ਤੱਕ ਛੱਡ ਕੇ ਆਏਗੀ। ਤਾਂ ਇਹ ਸਭ ਕਿਵੇਂ ਹੋਏਗਾ, ਇਹ ਤੁਹਾਨੂੰ ਜ਼ਰੂਰ ਹੀ ਦੱਸਾਂਗੇ। ਇਸ ਦੇ ਨਾਲ ਹੀ ਇਸ ਦੇ ਲਈ ਕੋਈ ਐਕਸਟਰਾ ਚਾਰਜੇਸ ਵੀ ਜਿਹੜੇ ਨੇ ਨਹੀਂ ਰੱਖੇ ਗਏ। ਤਾਂ ਵੱਡੀ ਖਬਰ ਹੈ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੂੰ ਅਕਸਰ ਹੀ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਪੈਂਦਾ, ਤਾਂ ਤੁਸੀਂ ਵੀ ਧਿਆਨ ਦੇ ਨਾਲ ਇਹ ਖਬਰ ਜ਼ਰੂਰ ਸੁਣਿਓ। ਰੇਲਵੇ ਆਪਣੇ ਪੈਸੇਂਜਰਸ ਨੂੰ ਸਟੇਸ਼ਨ ਤੱਕ ਨਹੀਂ ਬਲਕਿ ਘਰ ਤੱਕ ਛੱਡ ਕੇ ਆਏਗੀ। ਇਸ ਦੇ ਲਈ ਕੋਈ ਵੀ ਪੈਸੇ ਜਿਹੜੇ ਨੇ ਨਹੀਂ ਦੇਣੇ ਪੈਣਗੇ। ਇਸ ਦੇ ਲਈ IRCTC ਯਾਨੀ ਕਿ Indian Railway Catering and Tourism Corporation ਦੇ ਵੱਲੋਂ ਇੱਕ ਐਗਰੀਮੈਂਟ ਸਾਈਨ ਕੀਤਾ ਗਿਆ ਹੈ ਤੇ ਐਗਰੀਮੈਂਟ ਜਿਹੜਾ ਹੈ ਓਲਾ ਕੈਬ ਦੇ ਨਾਲ ਸਾਈਨ ਕਰ ਲਿੱਤਾ ਗਿਆ IRCTC ਦੇ ਵੱਲੋਂ। ਤੇ ਅੱਗੇ ਇਹ ਵੀ ਦੱਸ ਦਈਏ ਕਿ ਇਸ ਦੇ ਲਈ ਇੱਕ ਹਫ਼ਤਾ ਪਹਿਲਾਂ ਤੁਸੀਂ ਕੈਬ ਬੁੱਕ ਕਰ ਸਕਦੇ ਹੋ। ਜਿਨ੍ਹਾਂ ਵੱਲੋਂ IRCTC ਤੋਂ ਟਿਕਟ ਖਰੀਦੀ ਗਈ ਹੈ, ਉਹਨਾਂ ਨੂੰ ਹੀ ਇਹ ਸੁਵਿਧਾ ਜਿਹੜੀ ਹੈ ਦਿੱਤੀ ਜਾਏਗੀ। ਇਸ ਦੇ ਲਈ ਤੁਹਾਨੂੰ ਐਪ ਦੇ ਉੱਪਰ, ਇਸ ਦੇ ਨਾਲ ਹੀ ਵੈਬਸਾਈਟ ਦੇ ਉੱਪਰ ਲੌਗਇਨ ਕਰਨਾ ਪਏਗਾ। ਪਰ ਇਹ ਵੀ ਖਾਸ ਤੌਰ ਤੇ ਦੱਸ ਦਈਏ ਕਿ ਇਹ ਸੁਵਿਧਾ ਜਿਹੜੀ ਹੈ ਫਿਲਹਾਲ ਦੇ ਲਈ ਮਹਿਜ਼ 6 ਮਹੀਨੇ ਦੇ ਲਈ IRCTC ਦੇ ਵੱਲੋਂ ਚਲਾਈ ਜਾਏਗੀ। ਟ੍ਰਾਇਲ ਬੇਸਿਸ ਤੇ ਇਹ ਸੁਵਿਧਾ ਜਿਹੜੀ ਹੈ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਤਾਂ ਬੀਤੇ ਦਿਨ ਹੀ ਐਗਰੀਮੈਂਟ ਜਿਹੜਾ ਓਲਾ ਕੈਬ ਦੇ ਨਾਲ IRCTC ਦੇ ਵੱਲੋਂ ਸਾਈਨ ਕੀਤਾ ਗਿਆ। ਤੇ ਇਸ ਦੇ ਵਿੱਚ ਖਾਸ ਗੱਲ ਇਹ ਵੀ ਹੈ ਕਿ ਤੁਸੀਂ ਆਪਣੀ ਮਨਪਸੰਦ ਦੀ ਗੱਡੀ ਵੀ ਇਸ ਵਿਚਾਲੇ ਚੁਣ ਸਕਦੇ ਹੋ, ਭਾਵੇਂ ਉਹ ਮਾਈਕਰੋ ਹੋਵੇ, ਮਿਨੀ ਹੋਵੇ, ਪ੍ਰਾਈਮ ਸਿਡੈਨ ਹੋਵੇ, ਪ੍ਰਾਈਮ ਪਲੇ ਹੋਵੇ, ਇਸ ਦੇ ਨਾਲ ਹੀ ਆਟੋ ਜਾਂ ਫਿਰ ਸ਼ੇਅਰਿੰਗ ਤੇ ਵੀ ਹੋਵੇ। ਤਾਂ ਇਹਨਾਂ ਦੇ ਵਿੱਚੋਂ ਕੋਈ ਵੀ ਗੱਡੀ ਜਿਹੜੀ ਹੈ ਤੁਸੀਂ ਚੁਣ ਸਕਦੇ ਹੋ ਤੇ ਤੁਹਾਨੂੰ ਇਸ ਦੇ ਲਈ ਕੋਈ ਵੀ ਐਕਸਟਰਾ ਚਾਰਜੇਸ ਜਿਹੜੇ ਨੇ ਨਹੀਂ ਭਰਨੇ ਪੈਣਗੇ। ਸਿਰਫ ਔਰ ਸਿਰਫ IRCTC ਦੀ ਐਪ ਜਾਂ ਫਿਰ ਵੈਬਸਾਈਟ ਦੇ ਉੱਪਰ ਲੌਗਇਨ ਕਰਨਾ ਪਏਗਾ ਤੇ ਇਸ ਦੇ ਲਈ ਬੁੱਕ ਅ ਕੈਬ ਆਪਸ਼ਨ ਦੇ ਉੱਪਰ ਕਲਿੱਕ ਕਰਕੇ ਤੁਸੀਂ ਆਪਣੀ ਮਨਪਸੰਦ ਦੀ ਗੱਡੀ ਵੀ ਜਿਹੜਾ ਹੈ ਬੁੱਕ ਕਰ ਸਕਦੇ ਹੋ। ਤੁਹਾਡੇ ਸਟੇਸ਼ਨ ਦੇ ਉੱਪਰ ਪਹੁੰਚਦੇ ਹੀ ਕੈਬ ਜਿਹੜੀ ਹੈ ਤੁਹਾਨੂੰ ਸਟੇਸ਼ਨ ਦੇ ਬਾਹਰ ਤਿਆਰ ਮਿਲੇਗੀ। ਤਾਂ ਲੋਕਾਂ ਨੂੰ ਸੇਫਟੀ ਦੇਣ ਦੇ ਲਈ, ਸੁਰੱਖਿਆ ਦੇਣ ਦੇ ਲਈ, ਇਸ ਦੇ ਨਾਲ ਹੀ ਕੰਫਰਟ ਦੇਣ ਦੇ ਲਈ IRCTC ਦੇ ਵੱਲੋਂ ਇਸ ਸੁਵਿਧਾ ਦੀ ਸ਼ੁਰੂਆਤ ਕਰਨ ਦਾ ਫੈਸਲਾ ਲਿੱਤਾ ਗਿਆ ਹੈ। ਪਰ ਜ਼ਰੂਰ ਹੀ ਇਹ ਵੀ ਗੱਲ ਧਿਆਨ ਦੇ ਵਿੱਚ ਰੱਖੀ ਜਾਣੀ ਚਾਹੀਦੀ ਹੈ ਕਿ ਸੁਵਿਧਾ ਜਿਹੜੀ ਹੈ ਮਹਿਜ਼ 6 ਮਹੀਨੇ ਦੇ ਲਈ ਚਲਾਈ ਜਾ ਰਹੀ ਹੈ। ਬੀਤੇ ਦਿਨ ਤੋਂ ਇਸ ਦੀ ਸ਼ੁਰੂਆਤ ਜਿਹੜੀ ਹੈ ਕਰ ਦਿੱਤੀ ਗਈ ਹੈ। ਬੀਤੇ ਦਿਨ ਹੀ ਐਗਰੀਮੈਂਟ ਸਾਈਨ ਹੋਇਆ ਤੇ ਹੁਣ ਤੋਂ ਤੁਸੀਂ ਜਿਹੜਾ 6 ਮਹੀਨੇ ਤੱਕ ਇਸ ਸੁਵਿਧਾ ਦਾ ਲਾਭ ਲੈ ਸਕਦੇ ਹੋ। ਤਾਂ ਇਸ ਦਾ ਰਿਸਪੌਂਸ ਦੇਖਣ ਦੇ ਮਗਰੋਂ, ਟਰਾਇਲ ਦੇਖਣ ਦੇ ਮਗਰੋਂ ਹੀ IRCTC ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਇੱਕ ਵਾਰ ਫਿਰ ਤੋਂ ਸ਼ੁਰੂ ਕੀਤਾ ਜਾਏਗਾ। ਪਰ 6 ਮਹੀਨਿਆਂ ਦੇ ਲਈ ਜ਼ਰੂਰ ਹੀ ਤੁਸੀਂ ਵੀ ਜੇਕਰ ਕਿਤੇ ਟਰੈਵਲ ਕਰਨਾ ਤਾਂ ਇਸ ਦਾ ਲਾਭ ਲੈ ਸਕਦੇ ਹੋ। ਸਟੇਸ਼ਨ ਦੇ ਉੱਪਰ ਪਹੁੰਚਣ ਤੇ ਤੁਹਾਨੂੰ ਤੁਹਾਡੀ ਕੈਬ ਜਿਹੜੀ ਹੈ ਤਿਆਰ ਮਿਲੇਗੀ ਤੇ ਉਹ ਵੀ ਤੁਸੀਂ ਆਪਣੀ ਮਨਪਸੰਦ ਦੀ ਗੱਡੀ ਇਸ ਵਿਚਾਲੇ ਚੁਣ ਸਕਦੇ ਹੋ। Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਜੇਕਰ ਤੁਸੀਂ ਵੀ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਇਹ ਖਬਰ ਸੁਣਨਾ ਤੁਹਾਡੇ ਲਈ ਬੇਹੱਦ ਲਾਜ਼ਮੀ ਹੈ। ਤੁਹਾਨੂੰ ਵੀ ਇਸ ਦੇ ਨਾਲ ਵੱਡਾ ਫਾਇਦਾ ਹੋ ਸਕਦਾ ਹੈ। ਤਾਂ ਪਹਿਲਾਂ ਰੇਲਵੇ ਦੇ ਵੱਲੋਂ ਆਪਣੇ ਪੈਸੇਂਜਰਸ ਨੂੰ ਸਟੇਸ਼ਨ ਦੇ ਉੱਪਰ ਛੱਡਿਆ ਜਾਂਦਾ ਸੀ, ਪਰ ਹੁਣ ਰੇਲਵੇ ਆਪਣੇ ਪੈਸੇਂਜਰਸ ਨੂੰ ਉਹਨਾਂ ਦੇ ਘਰ, ਉਹਨਾਂ ਦੀ ਡੈਸਟੀਨੇਸ਼ਨ ਤੱਕ ਛੱਡ ਕੇ ਆਏਗੀ। ਤਾਂ ਇਹ ਸਭ ਕਿਵੇਂ ਹੋਏਗਾ, ਇਹ ਤੁਹਾਨੂੰ ਜ਼ਰੂਰ ਹੀ ਦੱਸਾਂਗੇ। ਇਸ ਦੇ ਨਾਲ ਹੀ ਇਸ ਦੇ ਲਈ ਕੋਈ ਐਕਸਟਰਾ ਚਾਰਜੇਸ ਵੀ ਜਿਹੜੇ ਨੇ ਨਹੀਂ ਰੱਖੇ ਗਏ। ਤਾਂ ਵੱਡੀ ਖਬਰ ਹੈ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੂੰ ਅਕਸਰ ਹੀ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਪੈਂਦਾ, ਤਾਂ ਤੁਸੀਂ ਵੀ ਧਿਆਨ ਦੇ ਨਾਲ ਇਹ ਖਬਰ ਜ਼ਰੂਰ ਸੁਣਿਓ। ਰੇਲਵੇ ਆਪਣੇ ਪੈਸੇਂਜਰਸ ਨੂੰ ਸਟੇਸ਼ਨ ਤੱਕ ਨਹੀਂ ਬਲਕਿ ਘਰ ਤੱਕ ਛੱਡ ਕੇ ਆਏਗੀ। ਇਸ ਦੇ ਲਈ ਕੋਈ ਵੀ ਪੈਸੇ ਜਿਹੜੇ ਨੇ ਨਹੀਂ ਦੇਣੇ ਪੈਣਗੇ। ਇਸ ਦੇ ਲਈ IRCTC ਯਾਨੀ ਕਿ Indian Railway Catering and Tourism Corporation ਦੇ ਵੱਲੋਂ ਇੱਕ ਐਗਰੀਮੈਂਟ ਸਾਈਨ ਕੀਤਾ ਗਿਆ ਹੈ ਤੇ ਐਗਰੀਮੈਂਟ ਜਿਹੜਾ ਹੈ ਓਲਾ ਕੈਬ ਦੇ ਨਾਲ ਸਾਈਨ ਕਰ ਲਿੱਤਾ ਗਿਆ IRCTC ਦੇ ਵੱਲੋਂ। ਤੇ ਅੱਗੇ ਇਹ ਵੀ ਦੱਸ ਦਈਏ ਕਿ ਇਸ ਦੇ ਲਈ ਇੱਕ ਹਫ਼ਤਾ ਪਹਿਲਾਂ ਤੁਸੀਂ ਕੈਬ ਬੁੱਕ ਕਰ ਸਕਦੇ ਹੋ। ਜਿਨ੍ਹਾਂ ਵੱਲੋਂ IRCTC ਤੋਂ ਟਿਕਟ ਖਰੀਦੀ ਗਈ ਹੈ, ਉਹਨਾਂ ਨੂੰ ਹੀ ਇਹ ਸੁਵਿਧਾ ਜਿਹੜੀ ਹੈ ਦਿੱਤੀ ਜਾਏਗੀ। ਇਸ ਦੇ ਲਈ ਤੁਹਾਨੂੰ ਐਪ ਦੇ ਉੱਪਰ, ਇਸ ਦੇ ਨਾਲ ਹੀ ਵੈਬਸਾਈਟ ਦੇ ਉੱਪਰ ਲੌਗਇਨ ਕਰਨਾ ਪਏਗਾ। ਪਰ ਇਹ ਵੀ ਖਾਸ ਤੌਰ ਤੇ ਦੱਸ ਦਈਏ ਕਿ ਇਹ ਸੁਵਿਧਾ ਜਿਹੜੀ ਹੈ ਫਿਲਹਾਲ ਦੇ ਲਈ ਮਹਿਜ਼ 6 ਮਹੀਨੇ ਦੇ ਲਈ IRCTC ਦੇ ਵੱਲੋਂ ਚਲਾਈ ਜਾਏਗੀ। ਟਰਾਇਲ ਬੇਸਿਸ ਤੇ ਇਹ ਸੁਵਿਧਾ ਜਿਹੜੀ ਹੈ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਤਾਂ ਬੀਤੇ ਦਿਨ ਹੀ ਐਗਰੀਮੈਂਟ ਜਿਹੜਾ ਓਲਾ ਕੈਬ ਦੇ ਨਾਲ IRCTC ਦੇ ਵੱਲੋਂ ਸਾਈਨ ਕੀਤਾ ਗਿਆ। ਤੇ ਇਸ ਦੇ ਵਿੱਚ ਖਾਸ ਗੱਲ ਇਹ ਵੀ ਹੈ ਕਿ ਤੁਸੀਂ ਆਪਣੀ ਮਨਪਸੰਦ ਦੀ ਗੱਡੀ ਵੀ ਇਸ ਵਿਚਾਲੇ ਚੁਣ ਸਕਦੇ ਹੋ, ਭਾਵੇਂ ਉਹ ਮਾਈਕਰੋ ਹੋਵੇ, ਮਿਨੀ ਹੋਵੇ, ਪ੍ਰਾਈਮ ਸਿਡੈਨ ਹੋਵੇ, ਪ੍ਰਾਈਮ ਪਲੇ ਹੋਵੇ, ਇਸ ਦੇ ਨਾਲ ਹੀ ਆਟੋ ਜਾਂ ਫਿਰ ਸ਼ੇਅਰਿੰਗ ਤੇ ਵੀ ਹੋਵੇ। ਤਾਂ ਇਹਨਾਂ ਦੇ ਵਿੱਚੋਂ ਕੋਈ ਵੀ ਗੱਡੀ ਜਿਹੜੀ ਹੈ ਤੁਸੀਂ ਚੁਣ ਸਕਦੇ ਹੋ ਤੇ ਤੁਹਾਨੂੰ ਇਸ ਦੇ ਲਈ ਕੋਈ ਵੀ ਐਕਸਟਰਾ ਚਾਰਜੇਸ ਜਿਹੜੇ ਨੇ ਨਹੀਂ ਭਰਨੇ ਪੈਣਗੇ। ਸਿਰਫ ਔਰ ਸਿਰਫ IRCTC ਦੀ ਐਪ ਜਾਂ ਫਿਰ ਵੈਬਸਾਈਟ ਦੇ ਉੱਪਰ ਲੌਗਇਨ ਕਰਨਾ ਪਏਗਾ ਤੇ ਇਸ ਦੇ ਲਈ ਬੁੱਕ ਅ ਕੈਬ ਆਪਸ਼ਨ ਦੇ ਉੱਪਰ ਕਲਿੱਕ ਕਰਕੇ ਤੁਸੀਂ ਆਪਣੀ ਮਨਪਸੰਦ ਦੀ ਗੱਡੀ ਵੀ ਜਿਹੜਾ ਹੈ ਬੁੱਕ ਕਰ ਸਕਦੇ ਹੋ। ਤੁਹਾਡੇ ਸਟੇਸ਼ਨ ਦੇ ਉੱਪਰ ਪਹੁੰਚਦੇ ਹੀ ਕੈਬ ਜਿਹੜੀ ਹੈ ਤੁਹਾਨੂੰ ਸਟੇਸ਼ਨ ਦੇ ਬਾਹਰ ਤਿਆਰ ਮਿਲੇਗੀ। ਤਾਂ ਲੋਕਾਂ ਨੂੰ ਸੇਫਟੀ ਦੇਣ ਦੇ ਲਈ, ਸੁਰੱਖਿਆ ਦੇਣ ਦੇ ਲਈ, ਇਸ ਦੇ ਨਾਲ ਹੀ ਕੰਫਰਟ ਦੇਣ ਦੇ ਲਈ IRCTC ਦੇ ਵੱਲੋਂ ਇਸ ਸੁਵਿਧਾ ਦੀ ਸ਼ੁਰੂਆਤ ਕਰਨ ਦਾ ਫੈਸਲਾ ਲਿੱਤਾ ਗਿਆ ਹੈ। ਪਰ ਜ਼ਰੂਰ ਹੀ ਇਹ ਵੀ ਗੱਲ ਧਿਆਨ ਦੇ ਵਿੱਚ ਰੱਖੀ ਜਾਣੀ ਚਾਹੀਦੀ ਹੈ ਕਿ ਸੁਵਿਧਾ ਜਿਹੜੀ ਹੈ ਮਹਿਜ਼ 6 ਮਹੀਨੇ ਦੇ ਲਈ ਚਲਾਈ ਜਾ ਰਹੀ ਹੈ। ਬੀਤੇ ਦਿਨ ਤੋਂ ਇਸ ਦੀ ਸ਼ੁਰੂਆਤ ਜਿਹੜੀ ਹੈ ਕਰ ਦਿੱਤੀ ਗਈ ਹੈ। ਬੀਤੇ ਦਿਨ ਹੀ ਐਗਰੀਮੈਂਟ ਸਾਈਨ ਹੋਇਆ ਤੇ ਹੁਣ ਤੋਂ ਤੁਸੀਂ ਜਿਹੜਾ 6 ਮਹੀਨੇ ਤੱਕ ਇਸ ਸੁਵਿਧਾ ਦਾ ਲਾਭ ਲੈ ਸਕਦੇ ਹੋ। ਤਾਂ ਇਸ ਦਾ ਰਿਸਪੌਂਸ ਦੇਖਣ ਦੇ ਮਗਰੋਂ, ਟਰਾਇਲ ਦੇਖਣ ਦੇ ਮਗਰੋਂ ਹੀ IRCTC ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਇੱਕ ਵਾਰ ਫਿਰ ਤੋਂ ਸ਼ੁਰੂ ਕੀਤਾ ਜਾਏਗਾ। ਪਰ 6 ਮਹੀਨਿਆਂ ਦੇ ਲਈ ਜ਼ਰੂਰ ਹੀ ਤੁਸੀਂ ਵੀ ਜੇਕਰ ਕਿਤੇ ਟਰੈਵਲ ਕਰਨਾ ਤਾਂ ਇਸ ਦਾ ਲਾਭ ਲੈ ਸਕਦੇ ਹੋ। ਸਟੇਸ਼ਨ ਦੇ ਉੱਪਰ ਪਹੁੰਚਣ ਤੇ ਤੁਹਾਨੂੰ ਤੁਹਾਡੀ ਕੈਬ ਜਿਹੜੀ ਹੈ ਤਿਆਰ ਮਿਲੇਗੀ ਤੇ ਉਹ ਵੀ ਤੁਸੀਂ ਆਪਣੀ ਮਨਪਸੰਦ ਦੀ ਗੱਡੀ ਇਸ ਵਿਚਾਲੇ ਚੁਣ ਸਕਦੇ ਹੋ। Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਜੇਕਰ ਤੁਸੀਂ ਵੀ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਇਹ ਖਬਰ ਸੁਣਨਾ ਤੁਹਾਡੇ ਲਈ ਬੇਹੱਦ ਲਾਜ਼ਮੀ ਹੈ। ਤੁਹਾਨੂੰ ਵੀ ਇਸ ਦੇ ਨਾਲ ਵੱਡਾ ਫਾਇਦਾ ਹੋ ਸਕਦਾ ਹੈ। ਤਾਂ ਪਹਿਲਾਂ ਰੇਲਵੇ ਦੇ ਵੱਲੋਂ ਆਪਣੇ ਪੈਸੇਂਜਰਸ ਨੂੰ ਸਟੇਸ਼ਨ ਦੇ ਉੱਪਰ ਛੱਡਿਆ ਜਾਂਦਾ ਸੀ, ਪਰ ਹੁਣ ਰੇਲਵੇ ਆਪਣੇ ਪੈਸੇਂਜਰਸ ਨੂੰ ਉਹਨਾਂ ਦੇ ਘਰ, ਉਹਨਾਂ ਦੀ ਡੈਸਟੀਨੇਸ਼ਨ ਤੱਕ ਛੱਡ ਕੇ ਆਏਗੀ। ਤਾਂ ਇਹ ਸਭ ਕਿਵੇਂ ਹੋਏਗਾ, ਇਹ ਤੁਹਾਨੂੰ ਜ਼ਰੂਰ ਹੀ ਦੱਸਾਂਗੇ। ਇਸ ਦੇ ਨਾਲ ਹੀ ਇਸ ਦੇ ਲਈ ਕੋਈ ਐਕਸਟਰਾ ਚਾਰਜੇਸ ਵੀ ਜਿਹੜੇ ਨੇ ਨਹੀਂ ਰੱਖੇ ਗਏ। ਤਾਂ ਵੱਡੀ ਖਬਰ ਹੈ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੂੰ ਅਕਸਰ ਹੀ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਪੈਂਦਾ, ਤਾਂ ਤੁਸੀਂ ਵੀ ਧਿਆਨ ਦੇ ਨਾਲ ਇਹ ਖਬਰ ਜ਼ਰੂਰ ਸੁਣਿਓ। ਰੇਲਵੇ ਆਪਣੇ ਪੈਸੇਂਜਰਸ ਨੂੰ ਸਟੇਸ਼ਨ ਤੱਕ ਨਹੀਂ ਬਲਕਿ ਘਰ ਤੱਕ ਛੱਡ ਕੇ ਆਏਗੀ। ਇਸ ਦੇ ਲਈ ਕੋਈ ਵੀ ਪੈਸੇ ਜਿਹੜੇ ਨੇ ਨਹੀਂ ਦੇਣੇ ਪੈਣਗੇ। ਇਸ ਦੇ ਲਈ IRCTC ਯਾਨੀ ਕਿ Indian Railway Catering and Tourism Corporation ਦੇ ਵੱਲੋਂ ਇੱਕ ਐਗਰੀਮੈਂਟ ਸਾਈਨ ਕੀਤਾ ਗਿਆ ਹੈ ਤੇ ਐਗਰੀਮੈਂਟ ਜਿਹੜਾ ਹੈ ਓਲਾ ਕੈਬ ਦੇ ਨਾਲ ਸਾਈਨ ਕਰ ਲਿੱਤਾ ਗਿਆ IRCTC ਦੇ ਵੱਲੋਂ। ਤੇ ਅੱਗੇ ਇਹ ਵੀ ਦੱਸ ਦਈਏ ਕਿ ਇਸ ਦੇ ਲਈ ਇੱਕ ਹਫ਼ਤਾ ਪਹਿਲਾਂ ਤੁਸੀਂ ਕੈਬ ਬੁੱਕ ਕਰ ਸਕਦੇ ਹੋ। ਜਿਨ੍ਹਾਂ ਵੱਲੋਂ IRCTC ਤੋਂ ਟਿਕਟ ਖਰੀਦੀ ਗਈ ਹੈ, ਉਹਨਾਂ ਨੂੰ ਹੀ ਇਹ ਸੁਵਿਧਾ ਜਿਹੜੀ ਹੈ ਦਿੱਤੀ ਜਾਏਗੀ। ਇਸ ਦੇ ਲਈ ਤੁਹਾਨੂੰ ਐਪ ਦੇ ਉੱਪਰ, ਇਸ ਦੇ ਨਾਲ ਹੀ ਵੈਬਸਾਈਟ ਦੇ ਉੱਪਰ ਲੌਗਇਨ ਕਰਨਾ ਪਏਗਾ। ਪਰ ਇਹ ਵੀ ਖਾਸ ਤੌਰ ਤੇ ਦੱਸ ਦਈਏ ਕਿ ਇਹ ਸੁਵਿਧਾ ਜਿਹੜੀ ਹੈ ਫਿਲਹਾਲ ਦੇ ਲਈ ਮਹਿਜ਼ 6 ਮਹੀਨੇ ਦੇ ਲਈ IRCTC ਦੇ ਵੱਲੋਂ ਚਲਾਈ ਜਾਏਗੀ। ਟਰਾਇਲ ਬੇਸਿਸ ਤੇ ਇਹ ਸੁਵਿਧਾ ਜਿਹੜੀ ਹੈ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਤਾਂ ਬੀਤੇ ਦਿਨ ਹੀ ਐਗਰੀਮੈਂਟ ਜਿਹੜਾ ਓਲਾ ਕੈਬ ਦੇ ਨਾਲ IRCTC ਦੇ ਵੱਲੋਂ ਸਾਈਨ ਕੀਤਾ ਗਿਆ। ਤੇ ਇਸ ਦੇ ਵਿੱਚ ਖਾਸ ਗੱਲ ਇਹ ਵੀ ਹੈ ਕਿ ਤੁਸੀਂ ਆਪਣੀ ਮਨਪਸੰਦ ਦੀ ਗੱਡੀ ਵੀ ਇਸ ਵਿਚਾਲੇ ਚੁਣ ਸਕਦੇ ਹੋ, ਭਾਵੇਂ ਉਹ ਮਾਈਕਰੋ ਹੋਵੇ, ਮਿਨੀ ਹੋਵੇ, ਪ੍ਰਾਈਮ ਸਿਡੈਨ ਹੋਵੇ, ਪ੍ਰਾਈਮ ਪਲੇ ਹੋਵੇ, ਇਸ ਦੇ ਨਾਲ ਹੀ ਆਟੋ ਜਾਂ ਫਿਰ ਸ਼ੇਅਰਿੰਗ ਤੇ ਵੀ ਹੋਵੇ। ਤਾਂ ਇਹਨਾਂ ਦੇ ਵਿੱਚੋਂ ਕੋਈ ਵੀ ਗੱਡੀ ਜਿਹੜੀ ਹੈ ਤੁਸੀਂ ਚੁਣ ਸਕਦੇ ਹੋ ਤੇ ਤੁਹਾਨੂੰ ਇਸ ਦੇ ਲਈ ਕੋਈ ਵੀ ਐਕਸਟਰਾ ਚਾਰਜੇਸ ਜਿਹੜੇ ਨੇ ਨਹੀਂ ਭਰਨੇ ਪੈਣਗੇ। ਸਿਰਫ ਔਰ ਸਿਰਫ IRCTC ਦੀ ਐਪ ਜਾਂ ਫਿਰ ਵੈਬਸਾਈਟ ਦੇ ਉੱਪਰ ਲੌਗਇਨ ਕਰਨਾ ਪਏਗਾ ਤੇ ਇਸ ਦੇ ਲਈ ਬੁੱਕ ਅ ਕੈਬ ਆਪਸ਼ਨ ਦੇ ਉੱਪਰ ਕਲਿੱਕ ਕਰਕੇ ਤੁਸੀਂ ਆਪਣੀ ਮਨਪਸੰਦ ਦੀ ਗੱਡੀ ਵੀ ਜਿਹੜਾ ਹੈ ਬੁੱਕ ਕਰ ਸਕਦੇ ਹੋ। ਤੁਹਾਡੇ ਸਟੇਸ਼ਨ ਦੇ ਉੱਪਰ ਪਹੁੰਚਦੇ ਹੀ ਕੈਬ ਜਿਹੜੀ ਹੈ ਤੁਹਾਨੂੰ ਸਟੇਸ਼ਨ ਦੇ ਬਾਹਰ ਤਿਆਰ ਮਿਲੇਗੀ। ਤਾਂ ਲੋਕਾਂ ਨੂੰ ਸੇਫਟੀ ਦੇਣ ਦੇ ਲਈ, ਸੁਰੱਖਿਆ ਦੇਣ ਦੇ ਲਈ, ਇਸ ਦੇ ਨਾਲ ਹੀ ਕੰਫਰਟ ਦੇਣ ਦੇ ਲਈ IRCTC ਦੇ ਵੱਲੋਂ ਇਸ ਸੁਵਿਧਾ ਦੀ ਸ਼ੁਰੂਆਤ ਕਰਨ ਦਾ ਫੈਸਲਾ ਲਿੱਤਾ ਗਿਆ ਹੈ। ਪਰ ਜ਼ਰੂਰ ਹੀ ਇਹ ਵੀ ਗੱਲ ਧਿਆਨ ਦੇ ਵਿੱਚ ਰੱਖੀ ਜਾਣੀ ਚਾਹੀਦੀ ਹੈ ਕਿ ਸੁਵਿਧਾ ਜਿਹੜੀ ਹੈ ਮਹਿਜ਼ 6 ਮਹੀਨੇ ਦੇ ਲਈ ਚਲਾਈ ਜਾ ਰਹੀ ਹੈ। ਬੀਤੇ ਦਿਨ ਤੋਂ ਇਸ ਦੀ ਸ਼ੁਰੂਆਤ ਜਿਹੜੀ ਹੈ ਕਰ ਦਿੱਤੀ ਗਈ ਹੈ। ਬੀਤੇ ਦਿਨ ਹੀ ਐਗਰੀਮੈਂਟ ਸਾਈਨ ਹੋਇਆ ਤੇ ਹੁਣ ਤੋਂ ਤੁਸੀਂ ਜਿਹੜਾ 6 ਮਹੀਨੇ ਤੱਕ ਇਸ ਸੁਵਿਧਾ ਦਾ ਲਾਭ ਲੈ ਸਕਦੇ ਹੋ। ਤਾਂ ਇਸ ਦਾ ਰਿਸਪੌਂਸ ਦੇਖਣ ਦੇ ਮਗਰੋਂ, ਟਰਾਇਲ ਦੇਖਣ ਦੇ ਮਗਰੋਂ ਹੀ IRCTC ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਇੱਕ ਵਾਰ ਫਿਰ ਤੋਂ ਸ਼ੁਰੂ ਕੀਤਾ ਜਾਏਗਾ। ਪਰ 6 ਮਹੀਨਿਆਂ ਦੇ ਲਈ ਜ਼ਰੂਰ ਹੀ ਤੁਸੀਂ ਵੀ ਜੇਕਰ ਕਿਤੇ ਟਰੈਵਲ ਕਰਨਾ ਤਾਂ ਇਸ ਦਾ ਲਾਭ ਲੈ ਸਕਦੇ ਹੋ। ਸਟੇਸ਼ਨ ਦੇ ਉੱਪਰ ਪਹੁੰਚਣ ਤੇ ਤੁਹਾਨੂੰ ਤੁਹਾਡੀ ਕੈਬ ਜਿਹੜੀ ਹੈ ਤਿਆਰ ਮਿਲੇਗੀ ਤੇ ਉਹ ਵੀ ਤੁਸੀਂ ਆਪਣੀ ਮਨਪਸੰਦ ਦੀ ਗੱਡੀ ਇਸ ਵਿਚਾਲੇ ਚੁਣ ਸਕਦੇ ਹੋ। Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਜੇਕਰ ਤੁਸੀਂ ਵੀ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਇਹ ਖਬਰ ਸੁਣਨਾ ਤੁਹਾਡੇ ਲਈ ਬੇਹੱਦ ਲਾਜ਼ਮੀ ਹੈ। ਤੁਹਾਨੂੰ ਵੀ ਇਸ ਦੇ ਨਾਲ ਵੱਡਾ ਫਾਇਦਾ ਹੋ ਸਕਦਾ ਹੈ। ਤਾਂ ਪਹਿਲਾਂ ਰੇਲਵੇ ਦੇ ਵੱਲੋਂ ਆਪਣੇ ਪੈਸੇਂਜਰਸ ਨੂੰ ਸਟੇਸ਼ਨ ਦੇ ਉੱਪਰ ਛੱਡਿਆ ਜਾਂਦਾ ਸੀ, ਪਰ ਹੁਣ ਰੇਲਵੇ ਆਪਣੇ ਪੈਸੇਂਜਰਸ ਨੂੰ ਉਹਨਾਂ ਦੇ ਘਰ, ਉਹਨਾਂ ਦੀ ਡੈਸਟੀਨੇਸ਼ਨ ਤੱਕ ਛੱਡ ਕੇ ਆਏਗੀ। ਤਾਂ ਇਹ ਸਭ ਕਿਵੇਂ ਹੋਏਗਾ, ਇਹ ਤੁਹਾਨੂੰ ਜ਼ਰੂਰ ਹੀ ਦੱਸਾਂਗੇ। ਇਸ ਦੇ ਨਾਲ ਹੀ ਇਸ ਦੇ ਲਈ ਕੋਈ ਐਕਸਟਰਾ ਚਾਰਜੇਸ ਵੀ ਜਿਹੜੇ ਨੇ ਨਹੀਂ ਰੱਖੇ ਗਏ। ਤਾਂ ਵੱਡੀ ਖਬਰ ਹੈ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੂੰ ਅਕਸਰ ਹੀ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਪੈਂਦਾ, ਤਾਂ ਤੁਸੀਂ ਵੀ ਧਿਆਨ ਦੇ ਨਾਲ ਇਹ ਖਬਰ ਜ਼ਰੂਰ ਸੁਣਿਓ। ਰੇਲਵੇ ਆਪਣੇ ਪੈਸੇਂਜਰਸ ਨੂੰ ਸਟੇਸ਼ਨ ਤੱਕ ਨਹੀਂ ਬਲਕਿ ਘਰ ਤੱਕ ਛੱਡ ਕੇ ਆਏਗੀ। ਇਸ ਦੇ ਲਈ ਕੋਈ ਵੀ ਪੈਸੇ ਜਿਹੜੇ ਨੇ ਨਹੀਂ ਦੇਣੇ ਪੈਣਗੇ। ਇਸ ਦੇ ਲਈ IRCTC ਯਾਨੀ ਕਿ Indian Railway Catering and Tourism Corporation ਦੇ ਵੱਲੋਂ ਇੱਕ ਐਗਰੀਮੈਂਟ ਸਾਈਨ ਕੀਤਾ ਗਿਆ ਹੈ ਤੇ ਐਗਰੀਮੈਂਟ ਜਿਹੜਾ ਹੈ ਓਲਾ ਕੈਬ ਦੇ ਨਾਲ ਸਾਈਨ ਕਰ ਲਿੱਤਾ ਗਿਆ IRCTC ਦੇ ਵੱਲੋਂ। ਤੇ ਅੱਗੇ ਇਹ ਵੀ ਦੱਸ ਦਈਏ ਕਿ ਇਸ ਦੇ ਲਈ ਇੱਕ ਹਫ਼ਤਾ ਪਹਿਲਾਂ ਤੁਸੀਂ ਕੈਬ ਬੁੱਕ ਕਰ ਸਕਦੇ ਹੋ। ਜਿਨ੍ਹਾਂ ਵੱਲੋਂ IRCTC ਤੋਂ ਟਿਕਟ ਖਰੀਦੀ ਗਈ ਹੈ, ਉਹਨਾਂ ਨੂੰ ਹੀ ਇਹ ਸੁਵਿਧਾ ਜਿਹੜੀ ਹੈ ਦਿੱਤੀ ਜਾਏਗੀ। ਇਸ ਦੇ ਲਈ ਤੁਹਾਨੂੰ ਐਪ ਦੇ ਉੱਪਰ, ਇਸ ਦੇ ਨਾਲ ਹੀ ਵੈਬਸਾਈਟ ਦੇ ਉੱਪਰ ਲੌਗਇਨ ਕਰਨਾ ਪਏਗਾ। ਪਰ ਇਹ ਵੀ ਖਾਸ ਤੌਰ ਤੇ ਦੱਸ ਦਈਏ ਕਿ ਇਹ ਸੁਵਿਧਾ ਜਿਹੜੀ ਹੈ ਫਿਲਹਾਲ ਦੇ ਲਈ ਮਹਿਜ਼ 6 ਮਹੀਨੇ ਦੇ ਲਈ IRCTC ਦੇ ਵੱਲੋਂ ਚਲਾਈ ਜਾਏਗੀ। ਟਰਾਇਲ ਬੇਸਿਸ ਤੇ ਇਹ ਸੁਵਿਧਾ ਜਿਹੜੀ ਹੈ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਤਾਂ ਬੀਤੇ ਦਿਨ ਹੀ ਐਗਰੀਮੈਂਟ ਜਿਹੜਾ ਹੈ ਓਲਾ ਕੈਬ ਦੇ ਨਾਲ IRCTC ਦੇ ਵੱਲੋਂ ਸਾਈਨ ਕੀਤਾ ਗਿਆ। ਤੇ ਇਸ ਦੇ ਵਿੱਚ ਖਾਸ ਗੱਲ ਇਹ ਵੀ ਹੈ ਕਿ ਤੁਸੀਂ ਆਪਣੀ ਮਨਪਸੰਦ ਦੀ ਗੱਡੀ ਵੀ ਇਸ ਵਿਚਾਲੇ ਚੁਣ ਸਕਦੇ ਹੋ, ਭਾਵੇਂ ਉਹ ਮਾਈਕਰੋ ਹੋਵੇ, ਮਿਨੀ ਹੋਵੇ, ਪ੍ਰਾਈਮ ਸਿਡੈਨ ਹੋਵੇ, ਪ੍ਰਾਈਮ ਪਲੇ ਹੋਵੇ, ਇਸ ਦੇ ਨਾਲ ਹੀ ਆਟੋ ਜਾਂ ਫਿਰ ਸ਼ੇਅਰਿੰਗ ਤੇ ਵੀ ਹੋਵੇ, ਤਾਂ ਇਹਨਾਂ ਦੇ ਵਿੱਚੋਂ ਕੋਈ ਵੀ ਗੱਡੀ ਜਿਹੜੀ ਹੈ ਤੁਸੀਂ ਚੁਣ ਸਕਦੇ ਹੋ ਤੇ ਤੁਹਾਨੂੰ ਇਸ ਦੇ ਲਈ ਕੋਈ ਵੀ ਐਕਸਟਰਾ ਚਾਰਜੇਸ ਜਿਹੜੇ ਨੇ ਨਹੀਂ ਭਰਨੇ ਪੈਣਗੇ। ਸਿਰਫ ਔਰ ਸਿਰਫ IRCTC ਦੀ ਐਪ ਜਾਂ ਫਿਰ ਵੈਬਸਾਈਟ ਦੇ ਉੱਪਰ ਲੌਗਇਨ ਕਰਨਾ ਪਏਗਾ ਤੇ ਇਸ ਦੇ ਲਈ ਬੁੱਕ ਅ ਕੈਬ ਆਪਸ਼ਨ ਦੇ ਉੱਪਰ ਕਲਿੱਕ ਕਰਕੇ ਤੁਸੀਂ ਆਪਣੀ ਮਨਪਸੰਦ ਦੀ ਗੱਡੀ ਵੀ ਜਿਹੜਾ ਹੈ ਬੁੱਕ ਕਰ ਸਕਦੇ ਹੋ। ਤੁਹਾਡੇ ਸਟੇਸ਼ਨ ਦੇ ਉੱਪਰ ਪਹੁੰਚਦੇ ਹੀ ਕੈਬ ਜਿਹੜੀ ਹੈ ਤੁਹਾਨੂੰ ਸਟੇਸ਼ਨ ਦੇ ਬਾਹਰ ਤਿਆਰ ਮਿਲੇਗੀ। ਤਾਂ ਲੋਕਾਂ ਨੂੰ ਸੇਫਟੀ ਦੇਣ ਦੇ ਲਈ, ਸੁਰੱਖਿਆ ਦੇਣ ਦੇ ਲਈ, ਇਸ ਦੇ ਨਾਲ ਹੀ ਕੰਫਰਟ ਦੇਣ ਦੇ ਲਈ IRCTC ਦੇ ਵੱਲੋਂ ਇਸ ਸੁਵਿਧਾ ਦੀ ਸ਼ੁਰੂਆਤ ਕਰਨ ਦਾ ਫੈਸਲਾ ਲਿੱਤਾ ਗਿਆ ਹੈ। ਪਰ ਜ਼ਰੂਰ ਹੀ ਇਹ ਵੀ ਗੱਲ ਧਿਆਨ ਦੇ ਵਿੱਚ ਰੱਖੀ ਜਾਣੀ ਚਾਹੀਦੀ ਹੈ ਕਿ ਸੁਵਿਧਾ ਜਿਹੜੀ ਹੈ ਮਹਿਜ਼ 6 ਮਹੀਨੇ ਦੇ ਲਈ ਚਲਾਈ ਜਾ ਰਹੀ ਹੈ। ਬੀਤੇ ਦਿਨ ਤੋਂ ਇਸ ਦੀ ਸ਼ੁਰੂਆਤ ਜਿਹੜੀ ਹੈ ਕਰ ਦਿੱਤੀ ਗਈ ਹੈ। ਬੀਤੇ ਦਿਨ ਹੀ ਐਗਰੀਮੈਂਟ ਸਾਈਨ ਹੋਇਆ ਤੇ ਹੁਣ ਤੋਂ ਤੁਸੀਂ ਜਿਹੜਾ 6 ਮਹੀਨੇ ਤੱਕ ਇਸ ਸੁਵਿਧਾ ਦਾ ਲਾਭ ਲੈ ਸਕਦੇ ਹੋ। ਤਾਂ ਇਸ ਦਾ ਰਿਸਪੌਂਸ ਦੇਖਣ ਦੇ ਮਗਰੋਂ, ਟਰਾਇਲ ਦੇਖਣ ਦੇ ਮਗਰੋਂ ਹੀ IRCTC ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਇੱਕ ਵਾਰ ਫਿਰ ਤੋਂ ਸ਼ੁਰੂ ਕੀਤਾ ਜਾਏਗਾ। ਪਰ 6 ਮਹੀਨਿਆਂ ਦੇ ਲਈ ਜ਼ਰੂਰ ਹੀ ਤੁਸੀਂ ਵੀ ਜੇਕਰ ਕਿਤੇ ਟਰੈਵਲ ਕਰਨਾ ਤਾਂ ਇਸ ਦਾ ਲਾਭ ਲੈ ਸਕਦੇ ਹੋ। ਸਟੇਸ਼ਨ ਦੇ ਉੱਪਰ ਪਹੁੰਚਣ ਤੇ ਤੁਹਾਨੂੰ ਤੁਹਾਡੀ ਕੈਬ ਜਿਹੜੀ ਹੈ ਤਿਆਰ ਮਿਲੇਗੀ ਤੇ ਉਹ ਵੀ ਤੁਸੀਂ ਆਪਣੀ ਮਨਪਸੰਦ ਦੀ ਗੱਡੀ ਇਸ ਵਿਚਾਲੇ ਚੁਣ ਸਕਦੇ ਹੋ। Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਜੇਕਰ ਤੁਸੀਂ ਵੀ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਇਹ ਖਬਰ ਸੁਣਨਾ ਤੁਹਾਡੇ ਲਈ ਬੇਹੱਦ ਲਾਜ਼ਮੀ ਹੈ। ਤੁਹਾਨੂੰ ਵੀ ਇਸ ਦੇ ਨਾਲ ਵੱਡਾ ਫਾਇਦਾ ਹੋ ਸਕਦਾ ਹੈ। ਤਾਂ ਪਹਿਲਾਂ ਰੇਲਵੇ ਦੇ ਵੱਲੋਂ ਆਪਣੇ ਪੈਸੇਂਜਰਸ ਨੂੰ ਸਟੇਸ਼ਨ ਦੇ ਉੱਪਰ ਛੱਡਿਆ ਜਾਂਦਾ ਸੀ, ਪਰ ਹੁਣ ਰੇਲਵੇ ਆਪਣੇ ਪੈਸੇਂਜਰਸ ਨੂੰ ਉਹਨਾਂ ਦੇ ਘਰ, ਉਹਨਾਂ ਦੀ ਡੈਸਟੀਨੇਸ਼ਨ ਤੱਕ ਛੱਡ ਕੇ ਆਏਗੀ। ਤਾਂ ਇਹ ਸਭ ਕਿਵੇਂ ਹੋਏਗਾ, ਇਹ ਤੁਹਾਨੂੰ ਜ਼ਰੂਰ ਹੀ ਦੱਸਾਂਗੇ। ਇਸ ਦੇ ਨਾਲ ਹੀ ਇਸ ਦੇ ਲਈ ਕੋਈ ਐਕਸਟਰਾ ਚਾਰਜੇਸ ਵੀ ਜਿਹੜੇ ਨੇ ਨਹੀਂ ਰੱਖੇ ਗਏ। ਤਾਂ ਵੱਡੀ ਖਬਰ ਹੈ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੂੰ ਅਕਸਰ ਹੀ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਪੈਂਦਾ, ਤਾਂ ਤੁਸੀਂ ਵੀ ਧਿਆਨ ਦੇ ਨਾਲ ਇਹ ਖਬਰ ਜ਼ਰੂਰ ਸੁਣਿਓ। ਰੇਲਵੇ ਆਪਣੇ ਪੈਸੇਂਜਰਸ ਨੂੰ ਸਟੇਸ਼ਨ ਤੱਕ ਨਹੀਂ ਬਲਕਿ ਘਰ ਤੱਕ ਛੱਡ ਕੇ ਆਏਗੀ। ਇਸ ਦੇ ਲਈ ਕੋਈ ਵੀ ਪੈਸੇ ਜਿਹੜੇ ਨੇ ਨਹੀਂ ਦੇਣੇ ਪੈਣਗੇ। ਇਸ ਦੇ ਲਈ IRCTC ਯਾਨੀ ਕਿ Indian Railway Catering and Tourism Corporation ਦੇ ਵੱਲੋਂ ਇੱਕ ਐਗਰੀਮੈਂਟ ਸਾਈਨ ਕੀਤਾ ਗਿਆ ਹੈ ਤੇ ਐਗਰੀਮੈਂਟ ਜਿਹੜਾ ਹੈ ਓਲਾ ਕੈਬ ਦੇ ਨਾਲ ਸਾਈਨ ਕਰ ਲਿੱਤਾ ਗਿਆ IRCTC ਦੇ ਵੱਲੋਂ। ਤੇ ਅੱਗੇ ਇਹ ਵੀ ਦੱਸ ਦਈਏ ਕਿ ਇਸ ਦੇ ਲਈ ਇੱਕ ਹਫ਼ਤਾ ਪਹਿਲਾਂ ਤੁਸੀਂ ਕੈਬ ਬੁੱਕ ਕਰ ਸਕਦੇ ਹੋ। ਜਿਨ੍ਹਾਂ ਵੱਲੋਂ IRCTC ਤੋਂ ਟਿਕਟ ਖਰੀਦੀ ਗਈ ਹੈ, ਉਹਨਾਂ ਨੂੰ ਹੀ ਇਹ ਸੁਵਿਧਾ ਜਿਹੜੀ ਹੈ ਦਿੱਤੀ ਜਾਏਗੀ। ਇਸ ਦੇ ਲਈ ਤੁਹਾਨੂੰ ਐਪ ਦੇ ਉੱਪਰ, ਇਸ ਦੇ ਨਾਲ ਹੀ ਵੈਬਸਾਈਟ ਦੇ ਉੱਪਰ ਲੌਗਇਨ ਕਰਨਾ ਪਏਗਾ। ਪਰ ਇਹ ਵੀ ਖਾਸ ਤੌਰ ਤੇ ਦੱਸ ਦਈਏ ਕਿ ਇਹ ਸੁਵਿਧਾ ਜਿਹੜੀ ਹੈ ਫਿਲਹਾਲ ਦੇ ਲਈ ਮਹਿਜ਼ 6 ਮਹੀਨੇ ਦੇ ਲਈ IRCTC ਦੇ ਵੱਲੋਂ ਚਲਾਈ ਜਾਏਗੀ ਟਰਾਇਲ ਬੇਸਿਸ ਤੇ।
ਇਹ ਸੁਵਿਧਾ ਜਿਹੜੀ ਹੈ ਲੋਕਾਂ ਨੂੰ ਦਿੱਤੀ ਜਾ ਰਹੀ ਹੈ। ਤਾਂ ਬੀਤੇ ਦਿਨ ਹੀ ਐਗਰੀਮੈਂਟ ਜਿਹੜਾ ਓਲਾ ਕੈਬ ਦੇ ਨਾਲ IRCTC ਦੇ ਵੱਲੋਂ ਸਾਈਨ ਕੀਤਾ ਗਿਆ ਤੇ ਇਸ ਦੇ ਵਿੱਚ ਖਾਸ ਗੱਲ ਇਹ ਵੀ ਹੈ ਕਿ ਤੁਸੀਂ ਆਪਣੀ ਮਨਪਸੰਦ ਦੀ ਗੱਡੀ ਵੀ ਇਸ ਵਿਚਾਲੇ ਚੁਣ ਸਕਦੇ ਹੋ, ਭਾਵੇਂ ਉਹ ਮਾਈਕਰੋ ਹੋਵੇ, ਮਿਨੀ ਹੋਵੇ, ਪ੍ਰਾਈਮ ਸਿਡੈਨ ਹੋਵੇ, ਪ੍ਰਾਈਮ ਪਲੇ ਹੋਵੇ, ਇਸ ਦੇ ਨਾਲ ਹੀ ਆਟੋ ਜਾਂ ਫਿਰ ਸ਼ੇਅਰਿੰਗ ਤੇ ਵੀ ਹੋਵੇ। ਤਾਂ ਇਹਨਾਂ ਦੇ ਵਿੱਚੋਂ ਕੋਈ ਵੀ ਗੱਡੀ ਜਿਹੜੀ ਹੈ ਤੁਸੀਂ ਚੁਣ ਸਕਦੇ ਹੋ ਤੇ ਤੁਹਾਨੂੰ ਇਸ ਦੇ ਲਈ ਕੋਈ ਵੀ ਐਕਸਟਰਾ ਚਾਰਜੇਸ ਜਿਹੜੇ ਨੇ ਨਹੀਂ ਭਰਨੇ ਪੈਣਗੇ। ਸਿਰਫ ਔਰ ਸਿਰਫ IRCTC ਦੀ ਐਪ ਜਾਂ ਫਿਰ ਵੈਬਸਾਈਟ ਦੇ ਉੱਪਰ ਲੌਗਇਨ ਕਰਨਾ ਪਏਗਾ ਤੇ ਇਸ ਦੇ ਲਈ ਬੁੱਕ ਅ ਕੈਬ ਆਪਸ਼ਨ ਦੇ ਉੱਪਰ ਕਲਿੱਕ ਕਰਕੇ ਤੁਸੀਂ ਆਪਣੀ ਮਨਪਸੰਦ ਦੀ ਗੱਡੀ ਵੀ ਜਿਹੜਾ ਹੈ ਬੁੱਕ ਕਰ ਸਕਦੇ ਹੋ। ਤੁਹਾਡੇ ਸਟੇਸ਼ਨ ਦੇ ਉੱਪਰ ਪਹੁੰਚਦੇ ਹੀ ਕੈਬ ਜਿਹੜੀ ਹੈ ਤੁਹਾਨੂੰ ਸਟੇਸ਼ਨ ਦੇ ਬਾਹਰ ਤਿਆਰ ਮਿਲੇਗੀ। ਤਾਂ ਲੋਕਾਂ ਨੂੰ ਸੇਫਟੀ ਦੇਣ ਦੇ ਲਈ, ਸੁਰੱਖਿਆ ਦੇਣ ਦੇ ਲਈ, ਇਸ ਦੇ ਨਾਲ ਹੀ ਕੰਫਰਟ ਦੇਣ ਦੇ ਲਈ IRCTC ਦੇ ਵੱਲੋਂ ਇਸ ਸੁਵਿਧਾ ਦੀ ਸ਼ੁਰੂਆਤ ਕਰਨ ਦਾ ਫੈਸਲਾ ਲਿੱਤਾ ਗਿਆ ਹੈ। ਪਰ ਜ਼ਰੂਰ ਹੀ ਇਹ ਵੀ ਗੱਲ ਧਿਆਨ ਦੇ ਵਿੱਚ ਰੱਖੀ ਜਾਣੀ ਚਾਹੀਦੀ ਹੈ ਕਿ ਸੁਵਿਧਾ ਜਿਹੜੀ ਹੈ ਮਹਿਜ਼ 6 ਮਹੀਨੇ ਦੇ ਲਈ ਚਲਾਈ ਜਾ ਰਹੀ ਹੈ। ਬੀਤੇ ਦਿਨ ਤੋਂ ਇਸ ਦੀ ਸ਼ੁਰੂਆਤ ਜਿਹੜੀ ਹੈ ਕਰ ਦਿੱਤੀ ਗਈ ਹੈ। ਬੀਤੇ ਦਿਨ ਹੀ ਐਗਰੀਮੈਂਟ ਸਾਈਨ ਹੋਇਆ ਤੇ ਹੁਣ ਤੋਂ ਤੁਸੀਂ ਜਿਹੜਾ 6 ਮਹੀਨੇ ਤੱਕ ਇਸ ਸੁਵਿਧਾ ਦਾ ਲਾਭ ਲੈ ਸਕਦੇ ਹੋ। ਤਾਂ ਇਸ ਦਾ ਰਿਸਪੌਂਸ ਦੇਖਣ ਦੇ ਮਗਰੋਂ, ਟਰਾਇਲ ਦੇਖਣ ਦੇ ਮਗਰੋਂ ਹੀ IRCTC ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਨੂੰ ਇੱਕ ਵਾਰ ਫਿਰ ਤੋਂ ਸ਼ੁਰੂ ਕੀਤਾ ਜਾਏਗਾ। ਪਰ 6 ਮਹੀਨਿਆਂ ਦੇ ਲਈ ਜ਼ਰੂਰ ਹੀ ਤੁਸੀਂ ਵੀ ਜੇਕਰ ਕਿਤੇ ਟਰੈਵਲ ਕਰਨਾ ਤਾਂ ਇਸ ਦਾ ਲਾਭ ਲੈ ਸਕਦੇ ਹੋ। ਸਟੇਸ਼ਨ ਦੇ ਉੱਪਰ ਪਹੁੰਚਣ ਤੇ ਤੁਹਾਨੂੰ ਤੁਹਾਡੀ ਕੈਬ ਜਿਹੜੀ ਹੈ ਤਿਆਰ ਮਿਲੇਗੀ ਤੇ ਉਹ ਵੀ ਤੁਸੀਂ ਆਪਣੀ ਮਨਪਸੰਦ ਦੀ ਗੱਡੀ ਇਸ ਵਿਚਾਲੇ ਚੁਣ ਸਕਦੇ ਹੋ। Jan Hetaishi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੰਜਲੀ ਰਾਜਪੂਤ। ਜੇਕਰ ਤੁਸੀਂ ਵੀ ਟ੍ਰੇਨ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਇਹ ਖਬਰ ਸੁਣਨਾ ਤੁਹਾਡੇ ਲਈ ਬੇਹੱਦ ਲਾਜ਼ਮੀ ਹੈ। ਤੁਹਾਨੂੰ ਵੀ ਇਸ ਦੇ ਨਾਲ ਵੱਡਾ ਫਾਇਦਾ ਹੋ ਸਕਦਾ ਹੈ। ਤਾਂ ਪਹਿਲਾਂ ਰੇਲਵੇ ਦੇ ਵੱਲੋਂ ਆਪਣੇ ਪੈਸੇਂਜਰਸ ਨੂੰ ਸਟੇਸ਼ਨ ਦੇ ਉੱਪਰ ਛੱਡਿਆ ਜਾਂਦਾ ਸੀ, ਪਰ ਹੁਣ ਰੇਲਵੇ ਆਪਣੇ ਪੈਸੇਂਜਰਸ ਨੂੰ ਉਹਨਾਂ ਦੇ ਘਰ, ਉਹਨਾਂ ਦੀ ਡੈਸਟੀਨੇਸ਼ਨ ਤੱਕ ਛੱਡ ਕੇ ਆਏਗੀ। ਤਾਂ ਇਹ ਸਭ ਕਿਵੇਂ ਹੋਏਗਾ, ਇਹ ਤੁਹਾਨੂੰ ਜ਼ਰੂਰ ਹੀ ਦੱਸਾਂਗੇ। ਇਸ ਦੇ ਨਾਲ ਹੀ ਇਸ ਦੇ ਲਈ ਕੋਈ ਐਕਸਟਰਾ ਚਾਰਜੇਸ ਵੀ ਜਿਹੜੇ ਨੇ ਨਹੀਂ ਰੱਖੇ ਗਏ। ਤਾਂ ਵੱਡੀ ਖਬਰ ਹੈ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੂੰ ਅਕਸਰ ਹੀ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਪੈਂਦਾ, ਤਾਂ ਤੁਸੀਂ ਵੀ ਧਿਆਨ ਦੇ ਨਾਲ ਇਹ ਖਬਰ ਜ਼ਰੂਰ ਸੁਣਿਓ। ਰੇਲਵੇ ਆਪਣੇ ਪੈਸੇਂਜਰਸ ਨੂੰ ਸਟੇਸ਼ਨ ਤੱਕ ਨਹੀਂ ਬਲਕਿ ਘਰ ਤੱਕ ਛੱਡ ਕੇ ਆਏਗੀ। ਇਸ ਦੇ ਲਈ ਕੋਈ ਵੀ ਪੈਸੇ ਜਿਹੜੇ ਨੇ ਨਹੀਂ